ਪੰਜਾਬ ਸਰਕਾਰ ਹਾਏ ਹਾਏ! ਮੰਗਾਂ ਨਹੀਂ ਮੰਨਦੀ ਹਾਏ ਹਾਏ! ਡੀਏ ਨਹੀਂ ਦਿੰਦੀ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਲੁੱਟੂ ਟਾਲਾ ਹਾਏ ਹਾਏ! ਲੁੱਟੂ ਟਾਲਾ ਹਾਏ ਹਾਏ! ਲੁੱਟੂ ਟਾਲਾ ਹਾਏ ਹਾਏ! ਮੰਗਾਂ ਨਹੀਂ ਮੰਨਦਾ ਹਾਏ ਹਾਏ!
ਪੰਜਾਬ ਸਰਕਾਰ ਹਾਏ ਹਾਏ! ਜ਼ੋਰ ਦੀ ਪਿੱਟੋ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਮੈਂ ਨਹੀਂ ਸੁਣਿਆ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਕੇਜਰੀਵਾਲ ਹਾਏ ਹਾਏ! ਕੇਜਰੀਵਾਲ ਹਾਏ ਹਾਏ! ਕੇਂਦਰ ਸਰਕਾਰ ਹਾਏ ਹਾਏ! ਕੇਂਦਰ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਵਿੱਤ ਮੰਤਰੀ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਮੈਂ ਨਹੀਂ ਸੁਣਿਆ ਹਾਏ ਹਾਏ! ਪੰਜਾਬ ਸਰਕਾਰ! ਪੰਜਾਬ ਸਰਕਾਰ! ਪੰਜਾਬ ਸਰਕਾਰ! ਸਾਡਾ ਇੱਕ! ਸਾਡਾ ਇੱਕ! ਪੰਜਾਬ ਸਰਕਾਰ! ਪੰਜਾਬ ਸਰਕਾਰ!
ਪੰਜਾਬ ਸਰਕਾਰ! ਰਲ ਕੇ ਪਿੱਟੋ! ਕਰੋ ਸਿਆਪਾ! ਹਾਏ ਹਾਏ! ਵਿੱਤ ਮੰਤਰੀ! ਵਿੱਤ ਮੰਤਰੀ! ਮੁੱਖ ਮੰਤਰੀ! ਖੰਡ ਮੰਤਰੀ! ਖੰਡ ਮੰਤਰੀ! ਮੁੱਖ ਮੰਤਰੀ! ਸਾਡਾ ਏਕਾ! ਸਾਡਾ ਏਕਾ! ਮੁਲਾਜ਼ਮ ਏਕਤਾ! ਆਵਾਜ਼ ਦੋ! ਆਵਾਜ਼ ਦੋ!
ਧੰਨਵਾਦ ਸੰਦੀਪ ਜੀ। ਸਭ ਨਾਲੋਂ ਪਹਿਲਾਂ ਰੈਲੀ 'ਚ ਪੁੱਜੇ ਸਾਡੇ ਅਧਿਕਾਰੀ ਸਾਹਿਬਾਨ ਤੇ ਮੁਲਾਜ਼ਮ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਪ੍ਰਮਾਤਮਾ ਨੂੰ ਇਹ ਬੇਨਤੀ ਕਰਦਾ, ਜਿਹੜੇ ਰੈਲੀ 'ਚ ਨਹੀਂ ਆਏ ਉਹਨਾਂ ਨੂੰ ਉਹਨੇ ਹੱਕਾਂ 'ਚ ਲੜਨ ਲਈ ਪ੍ਰਮਾਤਮਾ ਸਤਬੁੱਧੀ ਦੇਵੇ। ਸਾਥੀਓ, ਸਭ ਨਾਲੋਂ ਪਹਿਲਾਂ ਮੈਂ ਦੱਸਦਾ, ਪਿਛਲੇ ਦਿਨਾਂ ਦੇ ਵਿੱਚ ਸਾਡੇ ਇੱਕ ਸਾਥੀ ਮਨੀਸ਼ ਜੀ ਦੀ ਡੈਥ ਹੋਈ ਸੀ, ਉਹਦੇ ਸੰਬੰਧ 'ਚ ਤੁਸੀਂ ਜਿਹੜਾ ਫੰਡ ਦਿੱਤਾ ਸੀ 2.25 ਲੱਖ ਰੁਪਏ ਦੇ ਕਰੀਬ, ਉਹ ਅਸੀਂ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਸੀ, ਉਹਦੇ ਲਈ ਧੰਨਵਾਦ ਆ। ਦੂਜਾ, ਫਲੱਡ ਰਿਲੀਫ ਦੇ ਵਿੱਚ ਜਿਹੜੀ ਸਾਡੀ ਐਸੋਸੀਏਸ਼ਨ ਨੇ ਕਲੈਕਸ਼ਨ ਕੀਤੀ ਆ, ਉਹਦੇ ਤੁਸੀਂ ਜਿਹੜਾ ਮਿਨੀ ਸੈਕਟਰੀਏਟ 'ਚ 1,93,250 ਰੁਪਏ ਸਾਹਿਲ ਤੇ ਮਨਵੀਰ ਨੇ ਇਕੱਠੇ ਕੀਤੇ ਸੀ ਤੇ 2,49,600 ਰੁਪਏ ਇੱਥੇ ਮਿਥੁਨ ਜੀ ਐਂਡ ਪਾਰਟੀ ਨੇ ਜਮ੍ਹਾਂ ਕੀਤਾ ਤੇ ਟੋਟਲ ਜਿਹੜਾ ਸਾਡਾ 4,42,850 ਰੁਪਇਆ, ਉਹ ਜੋ ਵੀ ਇਹ ਸਾਰੇ ਤੁਹਾਡੇ ਵਾਸਤੇ ਆ, ਤੁਹਾਡੀ ਹੌਸਲਾ ਅਫਜ਼ਾਈ ਲਈ ਆ। ਤੁਸੀਂ ਜੋ ਵੀ ਫੰਡ ਦਓਗੇ, ਉਹਦਾ ਇੱਕ ਇੱਕ ਪੈਸੇ ਦਾ ਹਿਸਾਬ ਰੱਖਿਆ ਜਾਏਗਾ। ਜੇ ਵੀ ਕੋਈ ਲੈਣਾ ਚਾਹੁੰਦਾ, ਮਿਥੁਨ ਜੀ ਤੋਂ ਹਿਸਾਬ ਕਿਤਾਬ ਲੈ ਸਕਦਾ ਜਦ ਮਰਜ਼ੀ। ਇਹਦਾ ਅਸੀਂ ਡਿਸਪੋਜ਼ਲ ਜਿਵੇਂ ਵੀ ਸਾਡੀ ਜੁਆਇੰਟ ਐਕਸ਼ਨ ਕਮੇਟੀ ਡਿਸੀਜਨ ਕਰੀਏ, ਉਹ ਅਸੀਂ ਕਰਾਂਗੇ। ਸਾਥੀਓ, ਸਾਨੂੰ ਪਹਿਲਾਂ ਮੈਂ ਦੱਸਾਂ, ਜਿਹੜਾ ਇੱਕ ਹਾਜ਼ਰੀ ਸਿਸਟਮ ਉਰੇ ਲੱਗਿਆ ਆਪਣੇ ਪਿੱਛੇ, ਇਹਦੇ ਪਿੱਛੇ ਤੁਹਾਨੂੰ ਪਤਾ ਹੋਵੇ ਜੇ ਇਹ ਸਿਸਟਮ ਦਾ ਅਸੀਂ ਕੁਝ ਪਹਿਲਾਂ ਸਮਾਂ ਪਹਿਲਾਂ ਇਹ ਆਪਣੇ ਸੈਕਟਰੀ ਆਮਰਾਜ ਪ੍ਰਬੰਧ ਵਿਭਾਗ ਨੂੰ ਇਹ ਬੇਨਤੀ ਕੀਤੀ ਸੀ ਕਿ ਅਸੀਂ SBI bank ਤੋਂ ਕੁਝ ਫੈਸਿਲਿਟੀ ਦਵਾਉਣੀ ਹੈ ਮੁਲਾਜ਼ਮਾਂ ਨੂੰ, ਉਹਨਾਂ ਦੇ ਖਾਤੇ ਦੀ ਡਿਟੇਲ ਦੇ ਦਿੱਤੀ ਜਾਵੇ। ਉਹਨਾਂ ਨੇ ਮਨਾ ਕਰਤਾ ਸੀਗਾ। ਜਦ ਤੁਹਾਡੀ ਹਾਜ਼ਰੀ ਉਰੇ ਲੱਗ ਰਹੀ ਹੈ, ਤੁਹਾਡਾ ਸਾਰਾ ਡਾਟਾ ਐਕਸਿਸ ਬੈਂਕ ਕੋਲ ਜਾ ਰਿਹਾ। ਮੇਰੇ ਹਿਸਾਬ ਨਾਲ ਤਾਂ ਹਰ ਇੱਕ ਬੰਦੇ ਲਿਖ ਕੇ ਲੈਣਾ ਚਾਹੀਦਾ ਸੈਕਟਰੀ ਆਮਰਾਜ ਪ੍ਰਬੰਧ ਵਿਭਾਗ ਨੂੰ ਕਿ ਜਿਹੜਾ ਮੇਰਾ ਡਾਟਾ ਐਕਸਿਸ ਬੈਂਕ ਕੋਲ ਟ੍ਰਾਂਸਫਰ ਨਾ ਹੋਵੇ। ਤੁਹਾਡੇ ਮੈਸੇਜ ਵੀ ਆਉਣ ਲੱਗੇ। ਉਸ ਸੰਬੰਧ ਵਿੱਚ ਅਸੀਂ ਇਹ ਵੀ ਕਿਹਾ, ਜਿਹੜਾ ਵੱਧ ਸਮਾਂ ਬੈਠਦਾ ਉਹਨੂੰ ਵੱਧ ਮਿਹਨਤਾਨਾ ਵੀ ਦਿੱਤਾ ਜਾਵੇ। ਹੋਰ ਵੀ ਅਸੀਂ ਚਿੱਠੀ ਲਿਖੀ ਆ, ਸਾਡੇ ਧਿਆਨ ਚ ਲਿਆ ਜੋ ਵੀ ਆਇਆ ਸੀਗਾ, ਉਹ ਸੀ ਉਹ ਸੈਕਟਰੀ ਆਮਰਾਜ ਪ੍ਰਬੰਧ ਦੇ ਧਿਆਨ ਚ ਲਾ ਦਿੱਤਾ ਗਿਆ। ਸਾਥੀਓ, ਤੁਹਾਨੂੰ ਦੱਸੀਏ, ਰੈਲੀ ਤੋਂ ਪਹਿਲਾਂ ਅਸੀਂ ਆਪਣੇ ਮੁੱਖ ਸਕੱਤਰ ਸਾਹਿਬ ਨੂੰ ਆਪਣੇ ਪਰਿਵਾਰ ਦੇ ਬਤੌਰ ਮੁਖੀਆ ਮਿਲੇ ਸੀ। ਉਹਨਾਂ ਨੂੰ ਦੱਸਿਆ ਸੀ ਕਿ ਸਾਡਾ 16% ਡੀਏ ਪੈਂਡਿੰਗ ਹੈ। ਮੈਂ ਇਹ ਦੱਸਣਾ ਚਾਹੁੰਦਾ, ਹਰ ਇੱਕ ਮੁਲਾਜ਼ਮ ਸਾਥੀ ਆਪਣਾ ਆਪਣਾ ਐਸਟੀਮੇਟ ਜ਼ਰੂਰ ਲਾਓ, ਕਿੰਨਾ ਕਿੰਨਾ ਤੁਹਾਨੂੰ ਨੁਕਸਾਨ ਹੈ। ਤੇ ਮੈਂ ਆਪਣੇ ਮੁੱਖ ਸਕੱਤਰ ਸਾਹਿਬ ਨੂੰ ਬੇਨਤੀ ਕਰਦਾ, ਉਹ ਜਿਹੜਾ ਪੂਰਾ ਡੀਏ ਲੈ ਰਿਹਾ ਹੈ, ਇੱਕ ਵਾਰ ਆਪਣੀ ਕੈਲਕੂਲੇਸ਼ਨ ਕਰਵਾ ਕੇ ਜ਼ਰੂਰ ਦੇਖਣ ਕਿ 16% ਨਾਲ ਘੱਟ ਨਾਲ ਉਹਨਾਂ ਦੀ ਤਨਖਾਹ ਕਿੰਨੀ ਬਣਦੀ ਹੈ ਤੇ ਫਿਰ ਉਹਨਾਂ ਦੇ ਦਿਲ 'ਚ ਕਿੰਨੀ ਕੁ ਟੀਸ ਜਾਂਦੀ ਹੈ। ਉਹੀ ਟੀਸ ਸਾਡੇ ਮਨ 'ਚ ਹੈ ਕਿ ਸਾਡੇ ਜਿਹੜੀਆਂ ਮੁਲਾਜ਼ਮ ਮੰਗਾਂ ਹੈ, ਉਹ ਸਰਕਾਰ ਜਾਇਜ਼ ਹੱਕੀ ਮੰਗਾਂ ਵੀ ਪੂਰੀਆਂ ਨਹੀਂ ਕਰਦੀ। ਤਾਂ ਸਾਥੀਓ, ਹੁਣ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇੱਕ SLP Saurav Sharma ਦੇ ਵਿੱਚ ਨਵੇਂ ਬੱਚਿਆਂ ਨੂੰ ਜਿਹੜਾ ਨਵੇਂ ਬੱਚਿਆਂ ਦੇ ਹੱਕ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਿਹੜੇ ਰੂਲਾਂ ਦੇ ਵਿੱਚ ਜੋ ਲਿਖਿਆ ਗਿਆ, ਉਹ ਤੁਸੀਂ ਸਕੇਲ ਲਗਾ ਦਿਓ। ਮਤਲਬ ਸਿੱਧਾ ਸਿੱਧਾ ਹੈ ਕਿ ਜਿਹੜੇ 2000 ਆਪਣੇ 16 ਦੇ ਸੀਗੇ ਰੂਲ ਸੀਗੇ ਪੇ ਵਾਲੇ, ਉਹ ਲਾਗੂ ਕਰ ਦਿੱਤੇ ਜਾਣ। ਪਰ ਸਰਕਾਰ ਦੇਖੋ, ਸਰਕਾਰ ਦੇ ਫੈਸਲੇ, ਜਿਹੜਾ ਕੋਰਟ ਦਾ ਫੈਸਲਾ ਆਇਆ, ਉਹਦੇ ਅਨੁਸਾਰ ਜਿਹੜੇ ਫੀਲਡ ਦਫ਼ਤਰ ਆ, ਉਹਨਾਂ ਨੇ ਤਨਖਾਹ ਫਿਕਸ ਕਰਤੀਆਂ। ਇਹ ਸਾਡੇ ਸੈਕਟਰੀਏਟ ਦੇ ਵਿੱਚ ਅਜੇ ਤੱਕ ਫੈਸਲਾ ਨਹੀਂ ਹੋਇਆ ਕਿ ਅਸੀਂ ਕਿਆ ਤਨਖਾਹ ਫਿਕਸ ਕਰੀਏ।
ਇਸ ਸੰਬੰਧ ਦੇ ਵਿੱਚ ਅੱਜ ਕੰਟੈਂਪਟ ਪਟੀਸ਼ਨ ਵੀ ਪਈ ਹੋਈ ਹੈ ਸੈਕਟਰੀ ਆਮਰਾ ਪ੍ਰਬੰਧਕ ਵਿਭਾਗ ਦੇ ਖਿਲਾਫ। ਇਹ ਕਹਿੰਦੇ ਸਾਡੇ ਸਰਵਿਸ ਰੂਲਾਂ ਦੇ ਵਿੱਚ ਜਿਹੜਾ ਸਕੇਲ ਲਾਗੂ ਆ, ਉਹ ਹੈਗਾ 1976 ਦਾ। ਹੁਣ ਦੱਸੋ, ਇਹ 1976 ਦੇ ਰੂਲਾਂ ਦੇ ਹਿਸਾਬ ਨਾਲ ਸਾਨੂੰ ਤਨਖਾਹ ਦੇਣਗੇ ਬੱਚਿਆਂ ਨੂੰ? ਜਿਹੜੇ ਆਲਰੇਡੀ 27 27,000 ਰੁਪਏ ਤਨਖਾਹ ਲੈ ਰਹੇ ਆ, ਕਿਆ ਉਹਨਾਂ ਨੂੰ 2700 ਰੁਪਏ ਤਨਖਾਹ ਦੇਗੀ? ਤਾਂ ਕਿਆ ਸਾਡੇ ਅਫਸਰ ਸਾਹਿਬਾਨ ਜਿਹੜੇ ਬੈਠੇ ਆ, ਸਾਡੇ ਵਿੱਤ ਸਕੱਤਰ ਸਾਹਿਬ ਬੈਠੇ ਆ, ਉਹਨਾਂ ਨੂੰ ਇਹ ਸਮਝ ਨਹੀਂ ਹੈ ਕਿ ਪੰਜਵਾਂ ਪੇ ਕਮਿਸ਼ਨ ਲਾਗੂ ਕਰ ਦਿਓ, ਛੇਵੇਂ ਦੀ ਸਿਫਾਰਿਸ਼ ਕਰ ਦਿਓ? ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਜਦ ਫੈਸਲਾ ਆ ਗਿਆ, ਉਹ ਫੈਸਲੇ ਦੇ ਅਨੁਸਾਰ ਸਾਰੇ ਬੱਚਿਆਂ ਵਾਸਤੇ 17/7 ਖਤਮ ਕਰਕੇ ਜਿਹੜਾ ਪੰਜਾਬ ਦਾ ਸਕੇਲ ਲਾਗੂ ਕੀਤਾ ਜਾਵੇ? ਸਾਡੀ ਇਹ ਮੰਗ ਟੌਪ ਤੇ ਆ, ਟੌਪ ਤੇ ਹੀ ਰਹੇਗੀ ਸਾਥੀਓ। ਉਹਦੇ ਬਾਅਦ ਚੋਂ ਸਾਥੀਓ, ਸਰਕਾਰ ਨੇ ਜਿਹੜਾ OPS ਲਾਗੂ ਕਰਨ ਦਾ ਪੱਤਰ ਜਾਰੀ ਕੀਤਾ ਸੀਗਾ, ਉਹਦਾ ਅਸੀਂ ਡਟ ਕੇ ਵਿਰੋਧ ਕੀਤਾ ਸੀਗਾ ਕਿ ਇਹ ਜਿਹੜਾ ਹੈ ਠੀਕ ਨਹੀਂ ਹੈ, ਇਹ ਸਿਰਫ ਇੱਕ ਚਿੱਠੀ ਹੈ, ਜਿਹਨੂੰ ਅਸੀਂ ਅਧੂਰੀ ਨੋਟੀਫਿਕੇਸ਼ਨ ਦਾ ਨਾਮ ਦਿੱਤਾ ਸੀ। ਇਹ ਅਧੂਰੀ ਨੋਟੀਫਿਕੇਸ਼ਨ ਹੈ। ਸੈਕਟਰੀਏਟ ਸਿਰਫ ਕੱਲੇ ਕੱਲੇ ਸੈਕਟਰੀਏਟ ਨੇ ਵਿਰੋਧ ਕੀਤਾ ਸੀ। ਸੈਕਟਰ 17 ਦੇ ਵਿੱਚ ਜਾ ਕੇ ਨੋਟੀਫਿਕੇਸ਼ਨ ਫਾੜ ਕੇ ਉਹਨੂੰ ਕਚਰੇ ਦੇ ਡੱਬੇ ਸੁੱਟਿਆ ਸੀ। ਉਹਦਾ ਨਤੀਜਾ ਜੇ ਹੈ, ਅੱਜ ਇੱਕ ਵੀ ਮੁਲਾਜ਼ਮ ਨੂੰ ਸਾਡੇ ਨੂੰ OPS ਨਹੀਂ ਮਿਲ ਰਹੀ। ਕੇਜਰੀਵਾਲ ਸਾਹਿਬ ਨੇ ਰਾਮਲੀਲਾ ਗਰਾਊਂਡ ਦੇ ਵਿੱਚ ਜਦ ਇੱਕ ਰੈਲੀ ਹੋਈ ਸੀ, ਉੱਥੇ ਅਨਾਉਂਸ ਕਰਿਆ ਸੀ, ਮੈਂ ਦਿੱਲੀ 'ਚ OPS ਲਾਗੂ ਕਰਾਂਗਾ। ਮੈਂ ਉਸ ਟਾਈਮ ਰਾਮਲੀਲਾ ਗਰਾਊਂਡ ਦੇ ਵਿੱਚ ਖੁਦ ਖੜਾ ਸੀ। ਮੈਂ ਆਪਣੇ ਸਾਥੀ ਸਾਹਿਲ ਸ਼ਰਮਾ ਜੀ ਨੂੰ ਉੱਥੋਂ ਫੋਨ ਕਰਿਆ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਜੀ OPS ਲਾਗੂ ਕਰ ਰਹੇ ਹਨ। ਇਸੇ ਜਿਹੜੀ ਸਰਕਾਰੀ, ਜਿਹੜੀ ਦੂਜੀਆਂ ਰਵਾਇਤੀ ਪਾਰਟੀਆਂ, ਇਹਨਾਂ ਤੋਂ ਤੰਗ ਆ ਕੇ ਅਸੀਂ ਇਹ ਸਰਕਾਰ ਲਿਆਏ ਸੀ ਕਿ ਇਹ ਸਾਡੇ ਲਈ ਕੁਝ ਸਾਡੇ ਹੱਕਾਂ ਲਈ ਖੜੇਗੀ, ਪਰ ਇਹਨਾਂ ਨੇ ਵੀ ਉਹੀ ਪੀਪਾ ਮੰਤਰੀ ਵਾਲਾ ਕੰਮ ਕਰਤਾ। ਜਿਵੇਂ ਰੰਧਾਵਾ ਸਾਹਿਬ ਨੇ ਕਿਹਾ, ਅਸੀਂ ਇੱਥੋਂ ਪਹਿਲਾਂ ਅਨਾਉਂਸ ਕਰਿਆ ਸੀ ਪੀਪਾ ਮੰਤਰੀ ਵਾਲੇ ਕਿ ਇਹਨੂੰ ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਦੇਵਾਂਗੇ ਦੁਬਾਰਾ। ਵਿਧਾਨ ਸਭਾ ਦੀ ਪੌੜੀਆਂ ਛੱਡੋ, ਅੱਜ ਉਹ ਸੈਕਟਰੀਏਟ ਬਣਨ ਦੇ ਕਾਬਿਲ ਨਹੀਂ ਹੈ। ਇਹ ਵੀ ਅਸੀਂ ਵਾਰਨਿੰਗ ਵਿੱਤ ਮੰਤਰੀ ਸਾਹਿਬ ਨੂੰ ਦਿੰਦੇ ਹਾਂ, ਵਿੱਤ ਮੰਤਰੀ ਸਾਹਿਬ, ਸਾਡੀਆਂ ਮੰਗਾਂ ਤੇ ਸੁਣਵਾਈ ਕਰ ਲਓ, ਨਹੀਂ ਤਾਂ ਤੁਹਾਡਾ ਹਾਲ ਹੀ ਪੀਪਾ ਮੰਤਰੀ ਵਾਲਾ ਕਰਾਂਗੇ ਅਸੀਂ। ਇਹ ਤੋਂ ਇਲਾਵਾ ਸਾਥੀਓ, ਸਾਡੀਆਂ ਹੋਰ ਮੰਗਾਂ ਬਥੇਰੀਆਂ, ਜਿਵੇਂ ਸੈਕਟਰੀਏਟ ਦੇ ਵਿੱਚ ਕਲਾਸ 4 ਦੀ ਕਮੀ ਹੈ, ਪ੍ਰਾਹੁਣਾਚਾਰੀ ਵਿਭਾਗ 'ਚ ਕਮੀ ਹੈ, ਕਲਰਕਾਂ ਦੀ ਕਮੀ ਹੈ, ਸਟੈਨੋ ਦੀ ਕਮੀ ਹੈ, ਇਹ ਵੀ ਮੰਗ ਅਸੀਂ ਆਪਣੀ ਚੱਕੀ ਵੀ ਹੈ। ਉਹਦੇ ਬਾਅਦ ਜਿਹੜੇ ਆਊਟਸੋਰਸ ਤੇ ਰੱਖੇ ਮੁਲਾਜ਼ਮ ਹੈ, ਇਹਨਾਂ ਦੀ ਤਨਖਾਹ 'ਚ ਵਾਧਾ ਕਰਨ ਬਾਰੇ, ਇਹਨਾਂ ਨੂੰ ਛੁੱਟੀਆਂ ਦੇਣ ਬਾਰੇ, ਇਹ ਵੀ ਸਾਡਾ ਮੁੱਦਾ ਹੈ। ਤਾਂ ਸਾਥੀਓ, ਇਸ ਤਰ੍ਹਾਂ ਦੀਆਂ ਕਈ ਮੰਗਾਂ। ਇਹਨਾਂ ਮੰਗਾਂ ਤੋਂ ਇਲਾਵਾ ਤੁਹਾਨੂੰ ਮੈਂ ਇੱਕ ਧਿਆਨ ਹੋਰ ਲਿਆ ਦਿੰਦਾ, ਅਸੀਂ ਇੱਕ ਨਵਾਂ ਹੋਰ ਤਰੀਕਾ ਕੱਢਿਆ। ਅਸੀਂ ਕੋਰਟ ਕੇਸ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ। ਜਿਹੜੇ ਤੁਸੀਂ ਸਾਨੂੰ 2024 ਦੇ ਵਿੱਚ ਫੰਡ ਦਿੱਤੇ ਸੀ, 300 ਰੁਪਏ ਅਸਿਸਟੈਂਟ, 200 ਰੁਪਏ ਕਲਰਕ, ਉਹਦੇ ਚੋਂ ਅਸੀਂ ਪੰਜ ਕੇਸ ਕਰ ਰਹੇ ਹਾਂ ਸਰਕਾਰ ਦੇ ਖਿਲਾਫ। ਪਹਿਲਾ NPS ਹੈ, ਦੂਜਾ ਕੇਸ ਹੈ ACM volume 2 ਜਾਰੀ ਕਰਨ ਬਾਰੇ, ਤੀਜਾ ਜਿਹੜੀ ਸਰਕਾਰ ਪੰਜਾਬ ਦੀ ਲਾਇਸੈਂਸ ਫੀਸ 5% ਵਸੂਲ ਰਹੀ ਹੈ, ਉਹਨੂੰ UT ਦੀ ਤਰਜ਼ ਤੇ ਕਰਨ ਲਈ, ਜਿਹੜਾ ਗ੍ਰੇਡ ਪੇ ਸਰਕਾਰ ਨੇ ਘਟਾ ਕੇ, ਜਿਹੜਾ 2006 ਦਾ 11 ਸਕੇਲ ਪੇ ਕਮਿਸ਼ਨ ਸੀਗਾ, ਉਹ 2011 ਰਿਵਾਈਜ਼ ਹੋਇਆ ਸੀਗਾ, ਉਹਨੂੰ ਪੀਪੇ ਮੰਤਰੀ ਨੇ ਰੱਦ ਕੀਤਾ।
ਨਾਲ ਡਫਰੀ ਨਾਲ ਮਿਲ ਕੇ। ਡਫਰੀ ਉਹ ਡਿਪਾਰਟਮੈਂਟ ਹੈ ਜਿਹਦੇ ਡਫਰ ਤੋਂ ਡਫਰ ਬੰਦਾ ਬੈਠਾ, ਜਿਨ੍ਹਾਂ ਨੂੰ ਕੁਝ ਨਹੀਂ ਆਉਂਦਾ, ਜਿਨ੍ਹਾਂ ਨੇ ਸਾਡੇ ਸਕੇਲ ਇੱਕ ਇੱਕ ਰੁਪਇਆ ਲਾ ਕੇ ਕੱਟਿਆ। ਸਾਡਾ ਜੋ ਘਾਣ ਕਰਿਆ ਡਫਰੀ ਨੇ, ਉਹ ਭੁੱਲਿਆ ਨਹੀਂ ਜਾ ਸਕਦਾ। ਉਹਦੇ ਤੇ ਅਸੀਂ ਕੇਸ ਕਰ ਰਹੇ ਹਾਂ ਕਿ ਸਾਡੇ ਸਕੇਲ ਰੱਦ ਨਹੀਂ ਹੋਣੇ ਚਾਹੀਦੇ। ਇਹ ਤੋਂ ਇਲਾਵਾ ਸਾਥੀਓ, ਜਿਹੜਾ ਪੈਂਡਿੰਗ ਡੀਏ ਤੇ ਏਰੀਅਰ ਬਾਰੇ ਵੀ ਇੱਕ ਕੇਸ ਹੈ, ਪੰਜ ਕੇਸ ਅਸੀਂ ਕਰਨ ਜਾ ਰਹੇ ਹਾਂ, ਬਹੁਤ ਛੇਤੀ ਉਹ ਫਾਈਲ ਹੋ ਜਾਣਗੇ। ਇਹ ਤੋਂ ਬਾਅਦ ਸਾਥੀਓ, ਇੱਥੇ ਮੈਂ ਦੱਸਣਾ ਚਾਹੁੰਦਾ ਸਾਥੀਓ, ਤੁਹਾਡੀ ਐਸੋਸੀਏਸ਼ਨ ਉਹ ਹੈ, ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜੇ ਪਿੱਛੇ ਕਾਂਗਰਸ ਦੇ ਟਾਈਮ ਦੇ ਵਿੱਚ ਅਸੀਂ ਐਕਸ਼ਨ ਕਰਿਆ, ਜਿਹੜਾ ਨਾਸਾਂ ਨੂੰ ਪਾਣੀ ਅਸੀਂ ਕਾਂਗਰਸ ਨੂੰ ਪਿਲਾਇਆ ਸੀਗਾ, ਉਹ ਅਸੀਂ ਇਸ ਆਮ ਆਦਮੀ ਪਾਰਟੀ ਨੂੰ ਪਿਲਾਉਣ ਲਈ ਤਿਆਰ ਬਰ ਤਿਆਰ ਬੈਠੇ ਹਾਂ। ਅਸੀਂ ਇੱਥੇ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਨੂੰ ਬੁਲਾਵੇ, ਸਾਡੀਆਂ ਮੰਗਾਂ ਤੇ ਧਿਆਨ ਦੇਵੇ, ਨਹੀਂ ਤਾਂ ਅਸੀਂ ਉਹ ਦਿਨ ਭੁੱਲੇ ਨਹੀਂ। ਤੁਸੀਂ ਯਾਦ ਕਰੋ ਮੁਲਾਜ਼ਮ ਸਾਥੀਓ, ਜਦ ਤੁਹਾਡਾ ਜਿਹੜਾ ਮੋਬਾਈਲ ਕਨਵੇਂਸ ਅਲਾਉਂਸ ਉੱਤੇ ਮੀਟਿੰਗ ਦੇ ਵਿੱਚ ਸਾਡੇ ਚੀਫ ਸੈਕਟਰੀ ਸਾਹਿਬ ਜਿਹੜੇ ਉਸ ਟਾਈਮ ਵਿੱਤ ਸਕੱਤਰ ਸੀਗੇ, ਇਹਨਾਂ ਨੇ ਕਿਹਾ ਸੀ ਵਧਾਉਣ ਦੀ ਲੋੜ ਨਹੀਂ ਹੈ, ਉਹ ਅਸੀਂ ਡਬਲ ਕਰਵਾਇਆ। ਉਹ ਤੋਂ ਇਲਾਵਾ ਜਿਹੜੀ ਤੁਹਾਡੀ ਸੈਕਟਰੀਏਟ ਪੇ ਹੈ, ਉਹ ਸੈਕਟਰੀਏਟ ਅਲਾਉਂਸ ਕਨਵਰਟ ਹੋ ਗਈ ਸੀ, ਉਹਨੂੰ ਅਸੀਂ ਸੈਕਟਰੀਏਟ ਪੇ ਦੇ ਵਿੱਚ ਦੁਬਾਰਾ ਕਨਵਰਟ ਕਰਵਾਇਆ। ਉਹ ਤੋਂ ਇਲਾਵਾ ਜਿਹੜਾ 15% ਦਾ ਲਾਭ, ਤਾਂ ਸਾਥੀਓ, ਤੁਸੀਂ ਧੰਨਵਾਦ ਲਿਆ ਕਰੋ ਆਪਣੀ ਯੂਨੀਅਨ ਦੇ। ਤੁਹਾਡੀ ਯੂਨੀਅਨ ਤੁਹਾਡੇ ਹੱਕਾਂ ਪ੍ਰਤੀ ਬਿਲਕੁਲ ਖੜੀ ਹੈ। ਪਹਿਲਾਂ ਕੰਮ ਹੋਰ ਹੁੰਦੇ ਸੀ, ਮੈਂ ਦੇਖਦਾ ਪੁਰਾਣੇ ਲੀਡਰਾਂ ਨੂੰ ਉੱਥੇ ਜਾ ਕੇ ਬੈਠ ਕੇ ਡਿਬੇਟ ਤੇ ਦੱਸਦੇ ਆ ਕਿ ਜੀ ਅਸੀਂ ਤਾਂ ਰੈਲੀ ਕਰਦੇ ਸੀ। ਰੈਲੀ ਕਦੋਂ ਹੁੰਦੀ ਸੀ ਪਹਿਲਾਂ? ਜਦ ਫਾਈਲ ਤੁਰਦੀ ਸੀ, ਉਸ ਟਾਈਮ ਰੈਲੀਆਂ ਹੁੰਦੀਆਂ ਸੀ, ਉਸ ਟਾਈਮ ਮੰਗ ਇੱਕ ਸੀ ਡੀਏ ਦੀ। ਅੱਜ ਉਹ ਇੱਥੇ ਕਰਕੇ ਦੇਖਣ ਪ੍ਰਧਾਨਗੀ ਜਾਂ ਯੂਨੀਅਨ 'ਚ ਕੰਮ, ਉਹਨਾਂ ਨੂੰ ਅੱਜ ਪਤਾ ਚੱਲੇਗਾ ਕਿ ਅੱਜ ਕਿੰਨੇ ਸਾਡੇ ਮੁਸੀਬਤਾਂ ਮੁਲਾਜ਼ਮਾਂ ਨੂੰ ਸਰਕਾਰ ਨੇ ਪਾਈਆਂ ਆ, ਕਿੰਨੇ ਸਾਡੇ ਕੋਲ ਮੁੱਦੇ ਆ। ਹਰ ਇੱਕ ਮੁੱਦੇ ਨੂੰ ਸੁਲਝਾਉਣ ਲਈ ਸਮਾਂ ਚਾਹੀਦਾ ਹੈ ਤੇ ਸਭ ਨਾਲੋਂ ਜ਼ਿਆਦਾ ਸਹਿਯੋਗ ਤੁਹਾਡਾ ਚਾਹੀਦਾ। ਇਸ ਕਰਕੇ ਸਾਥੀਓ, ਮਿਲ ਜੁਲ ਕੇ ਸਹਿਯੋਗ ਕਰਿਆ ਕਰੋ। ਤੇ ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਮੈਂ ਤੇ ਦੱਸਣਾ ਚਾਹੁੰਦਾ, ਖਹਿਰਾ ਸਾਹਿਬ ਸਾਡੇ ਆਪਣੇ ਕਿਸੇ ਬਹੁਤ ਹੀ ਜ਼ਰੂਰੀ ਨਾ ਟਾਲੇ ਲੋਕ ਘਰੇਲੂ ਜਿਹੜੀ ਕਾਰਨਾਂ ਕਰਕੇ ਅੱਜ ਉਹ ਰੈਲੀ 'ਚ ਹਾਜ਼ਰ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਨੇ ਸਾਰੇ ਮੁਲਾਜ਼ਮ ਸਾਥੀਆਂ ਤੋਂ ਖਿਮਾ ਮੰਗੀ ਹੈ। ਇਸ ਲਈ ਸਾਥੀਓ, ਹੁਣ ਮੈਂ ਨਾਰੇ ਲਾਉਂਗਾ। ਬੇਨਤੀ ਕਰਾਂ ਇੱਕ ਵਾਰ ਸਾਰੇ ਸਾਥੀਆਂ ਨੂੰ, ਜਿੰਨੇ ਸਾਥੀ ਹੈ, ਦੇਖੋ ਰੈਲੀ ਕਰੀ ਹੈ, ਇਹਦਾ ਅਸਰ ਤੁਹਾਨੂੰ ਫੀਲਡ 'ਚ ਆਉਣਾ ਚਾਹੀਦਾ, ਸਰਕਾਰ ਨੂੰ ਪਤਾ ਚੱਲਣਾ ਚਾਹੀਦਾ। ਸਾਰੇ ਸਾਥੀ ਅੱਗੇ ਆ ਜਾਓ ਜੀ, ਕਲੋਜ਼ ਹੋ ਜਾਓ। ਬਸ ਆਪਾਂ ਨਾਅਰੇਬਾਜ਼ੀ ਕਰਾਂਗੇ ਪਹਿਲਾਂ। ਆ ਜਾਓ, ਆ ਜਾਓ ਸਾਥੀਓ, ਅੱਗੇ ਆ ਜਾਓ ਸਾਥੀਓ, ਇੱਧਰੋਂ ਤੁਸੀਂ ਵੀ ਆ ਜਾਓ ਅੱਗੇ ਜੀ। ਆ ਜਾਓ, ਆ ਜਾਓ, ਆ ਜਾਓ।